ਇਹ ਤਾਂ ਰੱਬ ਜਾਣਦਾ ਹੁਣ ਕੌਣ ਸੱਚਾ ਕੌਣ ਝੂਠਾ ਕੀ ਮਜੀਠੀ ਨੇ ਕਿੰਨਾ ਕਿ ਚਿੱਟਾ ਵਿੱਚ ਵੇਚਿਆ ਤੇ ਕਿਹੜੇ-ਕਿਹੜੇ ਖਾਬਰ ਜੁੜਿਆ ਸਖਬੀਰ ਸਿੰਘ ਬਾਦਲ ਕੱਲ ਨੂੰ ਬਿਕਰ ਸਿੰਘ ਮਜੀਠੀਏ ਨੂੰ ਨਾਬਾ ਜੇਲ੍ਹ ਦੇ ਵਿੱਚ ਆ ਮਿਲ ਕੇ ਆਇਆ ਤੇ ਆ ਕੇ ਜਿਹੜੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ ਸਖਬੀਰ ਸਿੰਘ ਬਾਦਲ ਕਹਿੰਦਾ ਬਿਕਰ ਸਿੰਘ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਆ ਤੇ ਕਹਿੰਦਾ ਉਹਨੇ ਇੱਕ ਅੰਦਰੋਂ ਸੁਨੇਹਾ ਲਾਇਆ ਕਿ ਭਗਵਾਨ ਤਮਨ ਨੂੰ ਕਹਿ ਦਿਓ ਕਿ ਆਪਣਾ ਜਿਹੜਾ ਚਾਹ ਖੁਸ਼ ਕਰ ਲੈ ਜਿੰਨੇ ਮਰਜ਼ੀ ਪਰਚੇ ਪਾ ਦੇ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਆ ਤੇ ਕਿੰਨੇ ਮਰਜ਼ੀ ਪਰਚੇ ਪਾ ਲੇ ਇੱਕ ਪਾਸੇ ਤਾਂ ਇਹ ਗੱਲ ਕਹੀ ਜਾ ਰਹੀ ਆ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਮੱਸੀ ਵਾਂਗ ਤੜਫ ਰਿਹਾ ਪਰਿਵਾਰ ਆ ਜਿਹੜਾ ਉਹ ਮੱਸੀ ਵਾਂਗ ਤੜਫ ਰਿਹਾ ਹਰਸਿਮਰਤ ਕੌਰ ਆ ਮੱਸੀ ਵਾਂਗ ਤੜਫ ਰਹੀ ਆ ਜਸਾ ਖਵੀਰ ਬਾਦਲ ਉੱਪਰ ਉੱਪਰ ਜਿਹੜੀਆਂ ਗੱਪਾਂ ਛੱਡੀ ਜਾਂਦਾਗਾ ਕਿ ਜੇ ਉਹ ਚੜਦੀ ਕਲਾ ਦੇ ਵਿੱਚ ਆ ਕੋਈ ਚੜਦੀ ਚੁੜਦੀ ਕਲਾ ਦੇ ਵਿੱਚ ਨਹੀਂ ਉਹ ਤਾਂ ਮਿੰਤਾ ਕਰੀ ਜਾਂਦਾ ਭਗਵੰਤਵਾਨ ਦੇ ਪੈਰੀ ਹੱਥ ਲਾਉਣ ਨੂੰ ਫਿਰਦਾ ਇਹ ਭਾਈ ਮੇਰਾ ਖਿਹੜਾ ਛੜਦੇ ਮੈਂ ਮੁੜਕੇ ਨਹੀਂ ਤੈਨੂੰ ਕੁਝ ਕਹਿੰਦਾ ਮੈਂ ਮੁੜਕੇ ਨਹੀਂ ਜਿਹੜੀਆਂ ਮੁੱਸਾਂ ਜੀ ਆਤਾ ਦਿੰਦਾ ਸੀ ਮਰੋੜਦਾ ਸੀ ਮੁੜਕੇ ਨਹੀਂ ਜਿਹੜੀਆਂ ਮੁੱਸਾਂ ਮਰੋੜਦਾ ਉਹ ਭਗਵੰਤਵਾਨ ਦੇ ਮਿੰਤਾ ਕਰੀ ਜਾਂਦਾ ਤੇ ਭਗਵੰਤਵਾਨ ਕਹਿੰਦਾ ਖੜ੍ਹ ਜਾ ਆਜੇ ਸਾਲ ਦੋ ਸਾਲ ਹੋਰ ਖੜ੍ਹ ਜਾ ਤੈਨੂੰ ਸਮਾਰ ਕੇ ਮੈਂ ਠੀਕ ਕਰਦਾ ਤੇ ਲੋਕਾਂ ਵੱਲੋਂ ਇੱਕ ਇਹ ਵੀ ਕਿਹਾ ਜਾ ਰਿਹਾ ਸੀ ਜਿਸ ਵੇਲੇ ਵਿਕਰਮ ਸਿੰਘ ਮਜੀਠੀ ਨੂੰ ਫੜਿਆ ਗ੍ਰਪਦਾਰ ਕੀਤਾ ਕਹਿੰਦੇ ਵੀ ਜੇਕਰ ਐਨਡੀਪੀਐਸ ਦਾ ਕੇਸ ਦਰਜ ਕਰ ਲਿਆ ਸਰਕਾਰ ਨੇ ਭਗਵਾਨ ਤੁਮਾਰ ਨੇ ਤੇ ਕਹਿੰਦੇ ਉਹ ਕੰਮ ਨਾ ਹੋਵੇ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਮਾਫੀ ਮੰਗ ਗਿਆ ਸੀ ਲੋਕ ਕਹਿੰਦੇ ਕਿ ਉਹ ਹਾਲ ਨਾ ਹੋਵੇ ਜਿਸ ਤਰ੍ਹਾਂ ਰਵਿੰਦ ਕੇਜਰੀਵਾਲ ਨੇ ਵਿਕਰਮ ਸਿੰਘ ਮਜੀਠੀ ਤੋਂ ਮਾਫੀ ਮੰਗ ਲਈ ਸੀ ਕਿਉਂਕਿ ਬੜੇ-ਬੜੇ ਬੋਟ ਲਾਏ ਸੀ ਇਸ਼ਤਿਹਾਰ ਲਾਤੇ ਸੀ ਅਰਵਿੰਦ ਕੇਜਰੀਵਾਲ ਨੇ ਕਿ ਚਿੱਟੇ ਦਾ ਸਦਾਗਰ ਵਿਕ੍ਰਮ ਸਿੰਘ ਮਜੀਠੀਆ ਗਾ ਉਸ ਤੋਂ ਬਾਅਦ ਜਦੋਂ ਮਾਨਹਾਨੀ ਦਾ ਕੇਸ ਕਰਦਾ ਵਿਕ੍ਰਮ ਮਜੀਠੀਆ ਤੇ ਬਾਅਦ ਵਿੱਚ ਅਰਵਿੰਦ ਕੇਜਰੀਵਾਲ ਜਿਹੜਾ ਮਾਫੀ ਮੰਗ ਲੈਂਦੇ ਆ ਤੇ ਫਿਰ ਇਹ ਹਰਸਿੰਦਰਤ ਕੌਰ ਵਿਕ੍ਰਮ ਮਜੀਠੀਆ ਸਾਰੇ ਕਹਿੰਦੇ ਆ ਕਿ ਸਾਡਾ ਦਿਲ ਵੱਡਾ ਸੀ ਇਸ ਕਰਕੇ ਅਸੀਂ ਉਹਨੂੰ ਮਾਫ ਕਰ ਦਿੱਤਾ ਅੱਜ ਉਹੀ ਅਰਵਿੰਦ ਕੇਜਰੀਵਾਲ ਫਿਰ ਕਹਿ ਰਹੇ ਆ ਕਿ ਸਭ ਤੋਂ ਵੱਡਾ ਨਸੇ ਦਾ ਸਦਾਗਰ ਮਾਗਰ ਮਾਸਾ ਅਸੀਂ ਨਾਬਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆਗਾ ਜਿਹੜੇ ਕਹਿੰਦੇ ਸੀ ਕਿ ਬਿਕਰ ਨਸੇ ਕਿ ਮਜੀਠੀ ਨੂੰ ਕੋਈ ਹੱਥ ਨਹੀਂ ਪਾ ਸਕਦਾ ਕਹਿੰਦੇ ਅਸੀਂ ਹੱਥ ਪਾ ਕੇ ਉਹਨੂੰ ਅੰਦਰ ਕੀਤਾ ਹੋਇਆਗਾ ਇਹ ਤਾਂ ਰੱਬ ਜਾਣਦਾ ਹੁਣਾ ਕੌਣ ਸੱਚਾ ਕੌਣ ਝੂਠਾ ਕੀ ਮਜੀਠੀ ਨੇ ਕਿੰਨਾ ਕਿ ਚਿੱਟਾ ਵਿੱਚ ਵੇਚਿਆ ਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਜਾਂ ਪੰਜਾਬ ਨੂੰ ਤਬਾਹ ਕੀਤਾ ਜਾਂ ਵਾਰ ਵੀ ਕੀਤਾਗਾ ਇਹ ਤਾਂ ਆਉਣ ਵਾਲੇ ਸਰਕਾਰ ਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਆ ਕਿਉਂਕਿ ਜਦੋਂ ਚਰਨਜੀਤ ਸਿੰਘ ਚੰਦੀ ਦੇ ਜਦੋਂ ਸਮੇਂ ਦੇ ਵਿੱਚ ਜਿਹੜਾ ਵਿਕਰ ਸਿੰਘ ਮਜੀਠੀ ਨੂੰ ਫੜਿਆ ਸੀ ਕਰੀਬ 4 ਮਹੀਨੇ ਚਲਾਨ ਨਹੀਂ ਪੇਸ਼ ਕਰ ਸਕੇ ਪੁਲਸ ਨੇ ਚਲਾਨ ਨਹੀਂ ਪੇਸ਼ ਕੀਤਾ ਅਗਲਾ ਉਥੋਂ ਜਵਾਰਤ ਤੇ ਆ ਗਿਆ ਬਾਹਰ ਆ ਗਿਆ ਫਿਰ ਜਵਾਰਤ ਦੇ ਬਾਹਰ ਆ ਗਿਆ ਤੇ ਕਦੇ ਹੁਣ ਉਹੀ ਕੰਮ ਨਾ ਹੋਵੇ ਕਿ ਕਦੇ ਤੁਸੀਂ ਸਰਪੇ ਇੱਕ ਜਿਹੜਾ ਕਿ ਆਮਦੋ ਤੋਂ ਬਾਅਦ ਸਰੋਤ ਦੇ ਮਾਵਲੇ ਵਿੱਚ ਕੇਸ ਪਾਇਆ ਤੇ ਜਿਹੜਾ ਕਿ ਐਨਡੀਪੀਐਸ ਦਾ ਕੇਸ ਆ ਉਹ ਪਉਣੀ ਤੁਸੀਂ ਭੁੱਲ ਜਾਵੋ ਜਾ ਸਮਝੌਤਾ ਕਰ ਲਵਾਂ ਇਹ ਬਹੁਤ ਮਾੜੀ ਗੱਲ ਹੋਊਗੀ ਤੇ ਸਖਬੀਰ ਬਾਦਲ ਕਹਿ ਰਿਹਾ ਬਿਕਰ ਸਿੰਘ ਮਜੀਠੀਏ ਨੂੰ ਮੈਦ ਤੋਂ ਬਾਅਦ ਸਖਬੀਰ ਬਾਦਲ ਕਹਿ ਰਿਹਾ ਜਦੋਂ ਕਹਦਾ ਸਾਡਾ ਰਾਜ ਆ ਗਿਆ ਸੀ ਕਿਸੇ ਗੈਂਗਸਟਰ ਨੂੰ ਖੰਗੜ ਨਹੀਂ ਦੇਣਾ ਸਾਰਿਆਂ ਨੂੰ ਖਤਮ ਕਰ ਦਾਂਗੇ ਅਸੀਂ ਫਲਾਨਾ ਕੁਝ ਵੀ ਕਰ ਦਾਂਗੇ ਅਸੀਂ ਧਮਕਾ ਕੁਝ ਵੀ ਕਰ ਦਾਂਗੇ ਕਹਿੰਦਾ ਭਾਵ ਕਿ ਇਹ ਕਹਿੰਦੇ ਆ ਕਿ ਫਲਾਨੇ ਨੇ ਜੁਰਮ ਘਟ ਕੀਤੇ ਆ ਅਸੀਂ ਉਹ ਤੋਂ ਦੁੱਗਣੇ ਚੌਗਣੇ ਕਰਾਂਗੇ ਕਿ ਦਿਨ ਇਹ ਨਹੀਂ ਕਿਹਾ ਕਿ ਭਾਈ ਸਾਡੀ ਸਰਕਾਰ ਆਉਣ ਦੇ ਗੈਂਗਸਟਰ ਪੈਦੇ ਨਹੀਂ ਹੁੰਦੇ ਪੈਦਾ ਕਿਉਂ ਹੋਣਗੇ ਉਹਨਾਂ ਨੂੰ ਰੁਜ਼ਗਾਰ ਮਿਲੂਗਾ ਜੇਕਰ ਉਹਨਾਂ ਤੇ ਝੂਠੇ ਮੁਕਾਦਮੇ ਦਰਜ ਕੀਤੇ ਆ ਤਾਂ ਉਹਨਾਂ ਨੂੰ ਵੀ ਇਨਸਾਫ ਮਿਲੂਗਾ ਜੇਕਰ ਉਹਨਾਂ ਨੇ ਕੋਈ ਕ੍ਰਾਇਮ ਕੀਤਾ ਤਾਂ ਭਾਈ ਉਹਨਾਂ ਨੂੰ ਜੇਲਾ ਮਿਲਣਗੇ ਆ ਪਰ ਇਹ ਕਿਉਂ ਕਹਿ ਰਹੇ ਆ ਕਿ ਅਸੀਂ ਮਾਰ ਨਹੀਂ ਗੋਲੀਆਂ ਦੇ ਨਾਲ ਆ ਮਰਵਾਉਣੀ ਆ ਅਸੀਂ ਪੁਲਿਸ ਤੋਂ ਆ ਕੀ ਲੋਕਾਂ ਨੂੰ ਮਰਵਾ ਕੇ ਖੁਸ਼ ਆ ਮੈਂ ਪਹਿਲਾਂ ਵੀ ਕਿਹਾ ਕਿ ਕਾਨੂੰਨ ਦੀ ਕੋਈ ਗੱਲ ਨਹੀਂ ਕਰਦਾ ਕਾਨੂੰਨ ਦੀ ਦਹਾਈ ਦਿੱਤੀ ਜਾਂਦੀ ਆ ਕਿ ਅਸੀਂ ਜੀ ਫਲਾਨੇ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਆ ਇਨਾ ਵਾਸਤੇ ਕਾਨੂੰਨ ਭਰਾਵੋ ਕੋਈ ਨਹੀਂ ਤੁਹਾਡੇ ਸਾਡੇ ਵਾਸਤੇ ਸਭ ਵਾਸਤੇ ਕਾਨੂੰਨ ਆ ਇਹਨਾਂ ਲੀਡਰਾਂ ਦੇ ਵਾਸਤੇ ਕਾਨੂੰਨ ਕੋਈ ਨਹੀਂ ਆ ਤੁਹਾਨੂੰ ਪਹਿਲਾਂ ਰਜਿੰਦਰ ਕੌਰ ਭੱਠਲ ਦਾ ਬਿਆਨ ਆ ਜਿਹੜਾ ਸੁਣਾ ਕੇ ਹਟਿਆਂਗਾ ਜਿਹੜੀ ਕਹਿੰਦੀ ਸੀ ਕਿ ਸਾਡੀ ਸਰਕਾਰ ਮੌਕੇ ਬੰਬ ਧਮਾਕੇ ਰੇਲ ਗੱਡੀਆਂ ਦੇ ਵਿੱਚ ਸਾਨੂੰ ਕਹਿ ਕੇ ਗਏ ਸੀ ਉਹ ਕਹਿ ਕੇ ਕੀ ਗਏ ਸੀ ਤੁਸੀਂ ਅੱਖੀ ਪਰ ਤੱਕ ਕੀਤਾ ਬਠਿੰਡੇ ਜ਼ਿਲ੍ਹੇ ਦੇ ਮੋੜ ਮੋਰ ਮੰਡੀ ਵਿੱਚ ਤੁਸੀਂ ਬੰਬ ਧਮਾਕੇ ਕੀਤੇ ਆ ਤੇ ਤੁਸੀਂ ਫੇਰ ਸਰਕਾਰ ਬਣਾਈ ਸੀ ਇਸ ਤਰ੍ਹਾਂ ਜਿਹੜਾ ਗੁਜਰਾਤ ਦੇ ਵਿੱਚ ਸਤੀਸਗੜ ਦੇ ਵਿੱਚ ਮਾਲੋਗੋਵ ਦੇ ਵਿੱਚ ਜਾਂ ਹੋਰ ਕਿਤੇ ਵੀ ਜਿੰਨੇ ਬੰਬ ਧਮਾਕੇ ਹੋਏ ਆ ਉਹ ਸਟੇਟ ਸਰਕਾਰ ਅਜਾਸੀਆਂ ਨੇ ਕਰਵਾਏ ਆ ਤੇ ਪਰ ਲੋਕ ਫੇਰ ਆ ਕੇ ਭੁੱਲ ਜਾਂਦੇ ਆ ਖਾਨੇ 'ਚ ਵੜਦੀ ਨਹੀਂ ਮਾਰਨੀ ਬਸ ਆ ਪੈਂਦੀ ਆ ਕਹਿੰਦਾ ਭਾਵ ਕਿ ਜਿਹੜਾ ਇਹ ਸਾਰੀਆਂ ਗੰਦੀਆਂ ਸਰਕਾਰਾਂ ਨੇ ਜਿਹੜੀਆਂ ਆ ਰਾਜਨੀਤੀ ਤੁਹਾਡੇ ਸਾਡੇ ਤੇ ਇਹ ਇਸ ਤਰ੍ਹਾਂ ਕਰਦੇ ਆ ਤੇ ਕਹਿ ਦਿੰਦੇ ਆ ਜੀ ਫਲਾਣੇ ਨੇ ਜਿੰਮੇ ਬਾਰੀ ਲੈ ਲਈ ਐ ਤੇ ਕੋਈ ਬਬਰਖਾਲ ਸਾਡੇ ਜਿੰਮੇਵਾਰੀ ਨਹੀਂ ਲੈਂਦੇ ਭਾਈ ਕਿਸੇ ਗੈਂਗਸਟਰ ਨੇ ਜਿੰਮੇਵਾਰੀ ਨਹੀਂ ਲੈਂਦੀ ਠੀਕ ਆ ਕਿ ਉਹਨਾਂ ਦਾ ਨਾਂ ਲਿਆ ਜਾਂਦਾ ਨਾਂ ਵਰਤਿਆ ਜਾਂਦਾ ਉਹਨਾਂ ਦਾ ਨਾਂ ਵਰਤ ਵਰਤ ਕੇ ਬੰਬ ਧਮਾਕਾ ਕੇ ਪੰਜਾਬ ਦੇ ਵਿੱਚ ਇਹ ਰਾਜਨੀਤਿਕ ਲੋਕਾਂ ਮਾਨਸਿਕਤਾ ਘਟਿਆ ਮਾਨਸਿਕਾ ਵਾਲੇ ਇਹੜਾ ਹੀ ਕੰਮ ਕਰ ਰਹੇ ਆ ਤੇ ਫਿਰ ਕਵੇਂ ਸਰਕਾਰਾਂ ਨੂੰ ਜਿਹੜਾ ਕਿ ਡਰਾਤਮਕਾ ਕੇ ਲੋਕਾਂ ਨੂੰ ਫੇਰ ਸਰਕਾਰ ਲੈ ਕੇ ਆਉਂਦੇ ਆ ਆਪਣੇ ਮੁਨਾਫੇ ਦੇ ਖਾਤਰ ਆਪਣੀ ਕੁश्ती ਦੇ ਖਾਤਰ ਆ ਕਿੰਨੇ ਨੌਜਵਾਨਾਂ ਦੀਆਂ ਬਲੀਆਂ ਦੇ ਦਿੰਦੇ ਆ ਇਹਨਾਂ ਨੂੰ ਤਰਸ ਨਹੀਂ ਆਉਂਦਾ ਇਹਨਾਂ ਨੂੰ ਮਸੰਦਾ ਨੂੰ ਕਹਿੰਦਾ ਭਾਵ ਕਿ ਜਿਹੜਾ ਹੁਣ ਸੁਖਵੀਰ ਬਾਦਲ ਕਹਿ ਰਿਹਾ ਹੁਣ ਸਾਡੀ ਸਰਕਾਰ ਬਣਾ ਦਿਓ ਕਹਿੰਦਾ ਅਸੀਂ ਉਸ ਤੋਂ ਦੁੱਗਣੀ ਮਾਰਾਂਗੇ ਪਹਿਲਾਂ ਤੁਸੀਂ بڑا ਘਾਣ ਕੀਤਾ ਕਾਂਗਰਸ ਨੇ بڑا ਘਾਣ ਕੀਤਾਗਾ ਸਿੱਖਾਂ ਦੇ ਉੱਪਰ ਸਿੱਖਾਂ ਨੌਜਵਾਨਾਂ ਨੂੰ ਕੋ ਕੋ ਕੇ ਮਾਰਿਆਗਾ 83 ਦਾ ਹਾਲ ਦੇਖ ਲਓ ਤੁਸੀਂ ਕਤਲਿਆਂ ਦੇਖ ਲਓ ਦਿੱਲੀ ਦਾ ਕਤਲਿਆਂ ਦੇਖ ਲਓ 90 ਤੋਂ 95 ਤੱਕ ਦਾ ਕਤਲਿਆਂ ਦੇਖ ਲਓ ਦਿੱਲੀ ਦਾ ਭਾਈਵਾਲ ਵਿੱਚ ਹੀ ਬਦਲ ਰਿਹਾਗਾ ਤੇ ਇਹਨਾਂ ਦੇ ਜਿਹੜਾ ਬਾਦਲ ਲਾਣਾਗਾ ਇਹਨਾਂ ਦੇ ਖੂਨ ਦੇ ਵਿੱਚ ਅੰਸਰ ਦੇ ਵਿੱਚ ਇਹਨਾਂ ਦੇ ਵਿੱਚੋਂ ਗਦਾਰੀਆਂ ਤੇ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਇਹਨਾਂ ਨਾਲ ਕਿ ਅਸੀਂ ਕਮੇ ਕਿਸੇ ਦਾ ਮਾਸ ਨੋਚਣਾਗਾ ਕਮੇ ਅਸੀਂ ਜਿਹੜੇ ਕਿ ਸਾਨੂੰ ਹਰਾਇਆ ਲੋਕਾਂ ਨੇ ਉਹਦਾ ਬਦਲਾ ਸਿੱਕੇ ਲੈਣਾ ਇਹ ਲੋਕ ਆ ਭਲੀ ਭਾਤ ਜਾਣਦੇ ਆਪਣੇ ਦਿਮਾਗ ਦੇ ਵਿੱਚ ਬੜਾ ਬਿਠਾਈ ਬੈਠੇ ਆ ਤੁਹਾਨੂੰ ਲੱਗਦਾ ਕਿ ਜਿਹੜੇ ਤੁਸੀਂ ਚੰਤਿਓ ਜਾਂ ਭੇਡਾ ਜਾਂ ਅੰਦੇ ਭਗਤੋਂ ਤੁਹਾਨੂੰ ਲੱਗਦਾ ਕਿ ਸਾਡੇ ਮੁੰਡੇ ਨਹੀਂ ਮਰਨਗੇ ਪਰ ਤੁਸੀਂ ਆਂਢੀ ਗੁਮਾਂਢੀ ਜਾਂ ਹੋਰ ਵਾਸਤੇ ਕਦੇ ਸੋਚਿਆਗਾ ਇਸ ਕਰਕੇ ਜਿਹੜਾ ਇਹ ਮਜੀਠੀਆ ਹੋਇਆ ਸ਼ਖਬੀਰ ਬਾਦਲ ਹੋਇਆ ਜਾਂ ਕੋਈ ਹੋਰ ਭਾਜਪੀ ਦਾ ਹੋਇਆ ਜਾ ਕੋਈ ਕਾਂਗਰਾ ਦਾ ਦੂਜਾ ਤੀਜਾ ਲੀਡਰ ਹੋਇਆ ਭਰਾਵੋ ਬੱਚੋ ਤੇ ਨਹੀਂ ਤੁਹਾਨੂੰ ਜਿਸ ਤਰ੍ਹਾਂ ਅੰਮਰਪਾਲ ਸਿੰਘ ਨੂੰ ਡਿਬਰੂਗੜ ਦੇ ਵਿੱਚ ਠੋਕਿਆ ਹੋਇਆਗਾ ਐਨਐਸਏ ਤੀਜੀ ਸਾਲ ਦੀ ਖਤਮ ਹੋਣ ਵਾਲੀ ਤੇ ਇਸ ਕਰਕੇ ਭਾਈ ਤੁਸੀਂ ਮੋੜਾ ਮੋਟਾ ਆਪਣਾ ਦਿਮਾਗ ਤੋਂ ਕੰਮ ਲਵੋ ਜੇਕਰ ਆਪਣੇ ਪੁੱਤ ਮਰਵਾਉਣੇ ਆ ਤਾਂ ਤੁਸੀਂ ਬਦਲ ਬਦਲ ਕਰਕੇ ਸਰਕਾਰਾਂ ਬਦਲੀ ਜਾਓ ਹੁਣ ਇਹ ਕਹਿੰਦੇ ਆ ਸਾਡਾ 27 ਦੇ ਵਿੱਚ ਲਿਆ ਦਿਓ ਇਹ ਤਾਂ 10 ਸਾਲ ਪੜੇ ਹੋਏ ਆ ਬਦਲ ਕੇ ਤੇ ਜੇਕਰ 27 ਦੇ ਵਿੱਚ ਆ ਗਏ ਤਾਂ ਚੁਣ-ਚੁਣ ਕੇ ਭਾਈ ਫਿਰ ਸਿੱਖਾਂ ਦਾ ਨੁਕਸਾਨ ਹੋਊਗਾ ਕਾਂਗਰਸ ਆ ਗਈ ਤੇ ਫਿਰ ਵੀ ਨੁਕਸਾਨ ਹੋਣਾਗਾ ਤੇ ਜੋ ਕੁਝ ਪਹਿਲਾਂ ਇਹਨਾਂ ਨੇ ਕੀਤਾਗਾ ਜੋ ਕੈਪਟਨ ਕਹਿ ਰਿਹਾ ਕਿ ਮੈਂ 25 ਬੰਦੇ ਫਲਾਨੀ ਸਰਕਾਰ ਮੌਕੇ ਸਾਡੀ ਸਰਕਾਰ ਮੌਕੇ ਫਲਾਨੇ ਮੈਂ ਮਨਿਸਟਰ ਨੂੰ ਦੇ ਦਿੱਤੇ ਆ 25 ਬੰਦਿਆਂ ਤੋਂ ਹਥਿਆਰ ਛਟਾ ਦਿੱਤੇ ਆ ਤੇ ਕਹਿੰਦਾ ਮੈਨੂੰ ਪਤਾ ਲੱਗਿਆ ਸਵੇਰੇ 25 ਦੀ 25 ਦਾ ਜਿਹੜਾ ਠੇਕ ਅਨਕਾਉਂਟਰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤੇ ਆ ਇਹ ਤਾਂ ਅਜੇ ਪਤਾ ਨਹੀਂ ਭਰਾਵੋ ਇਹ ਤਾਂ ਅਜੇ ਗੱਲਾਂ ਹੁਣ ਖੁੱਲਦੀਆਂ ਨੇ ਇਹਨਾਂ ਨੂੰ ਪਤਾ ਕਿ ਅਸੀਂ ਮਰਨ ਕਰਾ ਰਹੇ ਹਾਂ ਕਿ ਅਸੀਂ ਜਾਂਦੇ ਜਾਂਦੇ ਗੱਲਾਂ ਖੋਲ ਜੀਏ ਦੱਸ ਦਈਏ ਲੋਕਾਂ ਨੂੰ ਕਿ ਅਸੀਂ ਕੀ ਕੀ ਤੁਹਾਡੇ ਉੱਤੇ ਜ਼ੁਲਮ ਕੀਤਾ ਤੁਸੀਂ ਸਾਨੂੰ ਫੇਰ ਵੀ ਚੁੰਦੇ ਰਹੋ ਫੇਰ ਵੀ ਤੁਸੀਂ ਸਾਡੇ ਤੇ ਯਕੀਨ ਕਰਦੇ ਰਹੋ ਅਸੀਂ ਤੁਹਾਡਾ ਸਰਕਾਰ ਕੱਢਿਆ ਤੁਹਾਨੂੰ ਮਾਰਿਆ ਵੀ ਤੁਹਾਨੂੰ ਕੁੱਟਿਆ ਵੀ ਆ ਪਰ ਹੁਣ ਲੋਕਾਂ ਨੂੰ ਪਤਾ ਨਹੀਂ ਕਦੋਂ ਅਕਲ ਆਊਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖ ਦਿਓ